ਸਰ, ਇਸ ਵਾਰੀ ਜਿਵੇਂ ਪੱਛਮੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਲੁਧਿਆਣੇ ਦੇ ਵਿੱਚ, ਤੇ ਇਸ ਵਾਰੀ ਕਿਸ ਤਰੀਕੇ ਦਾ ਰਹੇਗਾ ਮਾਹੌਲ ਸਾਰਾ?
ਨੌਕਰ ਨਹੀਂ, ਮੈਨੂੰ ਸਾਥੀ ਚਾਹੀਦੇ ਆ, ਮੈਨੂੰ ਸਹਿਯੋਗੀ ਚਾਹੀਦੇ ਆ, ਮੈਨੂੰ ਪਰਿਵਾਰਿਕ ਮੈਂਬਰ ਚਾਹੀਦੇ ਆ, ਗੱਦਾਰ ਨਹੀਂ ਚਾਹੀਦੇ, ਗੱਦਾਰ ਨਹੀਂ ਚਾਹੀਦੇ। ਇਹ ਮੇਰਾ ਜਨਮ ਸਥਲ ਹੈ, ਮੇਰੀ ਪਰਵਰਿਸ਼ ਇੱਥੇ ਹੋਈ ਹੈ ਤੇ ਮੈਂ ਰਹਿਣਾ ਵੀ ਇੱਥੇ ਹੀ ਰਿਹਾ, ਵੀ ਇਹ ਨਹੀਂ ਮੈਂ ਕਦੀ ਵਿਦੇਸ਼ ਚਲੇ ਗਿਆ। ਜਿਹੜਾ ਮੇਰੀ ਕਨਸਟੀਚੁਐਂਸੀ ਦਾ ਹੋਏਗਾ, ਉਹਨੂੰ ਮੈਂ ਜ਼ਰੂਰ 60,000 ਤੋਂ 1 ਲੱਖ ਦੀ ਆਮਦਨ ਵਾਲਾ ਬਿਜ਼ਨਸ ਕਰਾ ਕੇ ਦਊਂਗਾ, 60,000 ਤੋਂ 1 ਲੱਖ ਦੀ ਆਮਦਨ ਵਾਲਾ ਬਿਜ਼ਨਸ ਕਰਾ ਕੇ ਦਊਂਗਾ। ਜਿਹੜੇ ਮੈਨੂੰ ਬਚਪਨ ਤੋਂ ਜਾਣਦੇ ਆ, ਉਹਨਾਂ ਨੂੰ ਪਤਾ ਸੀ ਕਿ ਐਲਬਰਟ ਈਵ ਟੀਜ਼ਿੰਗ ਦੇ ਬਹੁਤ ਜ਼ਿਆਦਾ ਖਿਲਾਫ ਹੈ, ਮਸਕਰੀਆਂ ਦੇ ਖਿਲਾਫ ਹੈ। ਇਹ ਪੂਰੇ ਹਲਕੇ ਦੇ ਵਿੱਚ ਕੋਈ ਕਿਸੇ ਨੂੰ ਤੰਗ ਕਰ ਗਿਆ, ਕੋਈ ਇੱਥੇ ਨਸ਼ਾ ਵੇਚ ਗਿਆ, ਤਾਂ ਉਹਦੇ ਲਈ ਐਲਬਰਟ ਜ਼ਿੰਮੇਵਾਰ ਹੋਊ, ਉਹਦੇ ਲਈ ਪੁਲਿਸ ਨਹੀਂ ਜ਼ਿੰਮੇਵਾਰ ਹੋਊ, ਜ਼ਿੰਮੇਵਾਰ ਹੋਊ, ਉਹਦੇ ਲਈ ਪੁਲਿਸ ਨਹੀਂ ਜ਼ਿੰਮੇਵਾਰ ਹੋਊ। ਅੱਜ ਅਨਪਲੈਨਡ ਓਵਰਬ੍ਰਿਜ ਬਣੇ ਹੋਏ ਨੇ, ਅਨਪਲੈਨਡ ਅੰਡਰਪਾਸ ਬਣੇ ਹੋਏ ਨੇ, ਡਿਵੈਲਪਮੈਂਟ ਦੇ ਨਾਂ ਤੇ ਠੱਗ ਰਹੇ ਨੇ, ਡਿਵੈਲਪਮੈਂਟ ਦੇ ਨਾਂ ਤੇ ਠੱਗ ਰਹੇ ਨੇ। ਇਹ ਚੋਣ ਨਿਸ਼ਾਨ ਮਿਲਣ ਤੋਂ ਪਹਿਲਾਂ ਰਿਊਮਰ ਉਡਾਏ ਗਏ ਬਹੁਤ ਜ਼ਿਆਦੇ ਵੀ ਐਲਬਰਟ ਨੇ ਇਲੈਕਸ਼ਨ ਨਹੀਂ ਲੜਨੇ, ਐਲਬਰਟ ਨੇ ਕਾਗਜ਼ ਨਹੀਂ ਭਰਨੇ। ਜਦੋਂ ਐਲਬਰਟ ਨੇ ਕਾਗਜ਼ ਭਰਤੇ, ਫੇਰ ਕਹਿੰਦੇ ਐਲਬਰਟ ਨੇ ਚੋਣ ਨਿਸ਼ਾਨ ਨਹੀਂ ਲੈਣਾ, ਪਹਿਲਾਂ ਹੀ ਬੈਕ ਕਰ ਜਾਣਾ। ਜਦੋਂ ਚੋਣ ਨਿਸ਼ਾਨ ਮਿਲ ਗਿਆ, ਹੁਣ
ਕਿ ਜਦੋਂ ਸੱਤਾ ਦੇ ਵਿੱਚ ਆ ਜਾਓਗੇ, ਪਾਵਰ ਹੱਥ ਦੇ ਵਿੱਚ ਹੋਏਗੀ, ਫਿਰ ਲੋਕਾਂ ਦਾ ਭਲਾ ਕਿਸ ਤਰੀਕੇ ਨਾਲ ਕਰੋਗੇ?
ਭਾਈਚਾਰਕ ਸਾਂਝ ਵੀ ਦੇਖੀ ਹੈ ਤੇ ਕ੍ਰਿਸਚਨਾਂ ਦੇ ਘਰੇ ਆਰਤੀ ਵੀ ਦੇਖੀ ਹੈ। ਜਿਹੜਾ ਵੈਸਟ ਕਨਸਟੀਚੁਐਂਸੀ ਦਾ ਵੋਟਰ ਹੈ, ਉਹੀ ਐਮਐਲਏ ਹੈ। ਜਿਹੜਾ ਵੈਸਟ ਕਨਸਟੀਚੁਐਂਸੀ ਦਾ ਵੋਟਰ ਹੈ, ਉਹਦੀ ਸਿੱਧੀ ਅਪਰੋਚ ਹੈ। ਤੇ ਮੈਂ ਪੀਏ ਨਹੀਂ ਰੱਖਣੇ, ਨਾ ਮੈਂ ਸੈਕਟਰੀ ਰੱਖਣੇ, ਡਾਇਰੈਕਟ ਇੰਡਸਟਰੀਲਿਸਟ ਨਾਲ ਮੈਂ ਤੁਹਾਡੇ ਰਾਹੀਂ ਵਾਅਦਾ ਕਰਦਾ ਆ, ਟੈਕਸ ਜਾਇਜ਼ ਹੋਊ, ਲੱਗੂ, ਕੋਈ ਉਹਨਾਂ ਨੂੰ ਤੰਗ ਨਹੀਂ ਕਰੇਗਾ, ਕੋਈ ਉਹਨਾਂ ਨੂੰ ਤੰਗ ਨਹੀਂ ਕਰੇਗਾ। ਜਿਹੜਾ ਮੇਰੇ ਕੋਲ ਕੰਮ ਕਰਨ ਆਇਆ, ਉਹਨੇ ਆ ਕੇ ਕਿਹਾ ਮੈਨੂੰ ਨੌਕਰੀ ਰੱਖ ਲੈ। ਮੈਂ ਕਿਹਾ ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਕਿਸੇ ਨੂੰ ਨੌਕਰ ਰੱਖ ਸਕਾਂ। ਆ ਯਾਰ ਸਹਿਯੋਗੀ, ਜੇ ਦੋ ਰੋਟੀਆਂ ਮੈਂ ਖਾਊਂਗਾ, ਇੱਕ ਤੈਨੂੰ ਵੀ ਦਊਂਗਾ। ਥੋੜ੍ਹੇ ਜਿਹੇ ਕਾਇਮ ਹੋਵੋ ਮੇਰੇ ਭਰਾਵੋ, ਤੇ ਦੇਖੋ ਦੁਬਾਰਾ ਤੁਹਾਡੇ ਵੱਲ ਕੋਈ ਝਾਕ ਵੀ ਜਾਵੇ। ਇਹ ਵਾਅਦਾ ਕਰਦਾ ਹੈ ਤੁਹਾਡਾ ਭਰਾ ਤੁਹਾਡੇ ਨਾਲ। ਮੇਰੀ ਕੰਪੇਨ ਜਾਰੀ ਹੈ ਤੇ ਹੁਣ ਤਾਂ ਸਿਰਫ ਆ ਚੋਣ ਨਿਸ਼ਾਨ ਉਹਨਾਂ ਤੱਕ ਪਹੁੰਚਾਉਣ ਦੀ ਤਿਆਰੀ ਹੈ, ਆ ਚੋਣ ਨਿਸ਼ਾਨ ਉਹਨਾਂ ਤੱਕ ਪਹੁੰਚਾਉਣ ਦੀ ਤਿਆਰੀ ਹੈ। ਜਿੰਨੇ ਵੀ ਮੈਂ ਤੁਹਾਨੂੰ ਗੱਲ ਕਰਾਂ ਕੈਂਡੀਡੇਟ ਖੜ੍ਹੇ ਆ, ਉਹ ਆ ਕੇ ਮੇਰੇ ਨਾਲ ਡਿਬੇਟ ਕਰਨ, ਕੀ ਉਹਨਾਂ ਦੇ ਘਰ ਦੇ ਆਲੇ ਦੁਆਲੇ ਚੈਨ ਸਨੈਚਿੰਗ ਨਹੀਂ ਹੋ ਰਹੀ, ਕੀ ਉਹਨਾਂ ਦੇ ਘਰ ਦੇ ਆਲੇ ਦੁਆਲੇ ਡਰੱਗਸ ਨਹੀਂ ਵਿਕ ਰਹੀ। ਜਿਹੜੇ ਮੈਨੂੰ ਪਿਆਰ ਕਰਨ ਵਾਲੇ ਆ, ਜਿਹੜੇ ਮੇਰੇ ਬਚਪਨ ਤੋਂ ਨਾਲ ਰਹੇ ਆ, ਮੇਰੇ ਭੈਣ ਭਰਾ ਨੇ, ਮੇਰੇ ਰਿਸ਼ਤੇਦਾਰ ਨੇ, ਸਾਡੇ ਪਾਸਵਾਨ ਨੇ, ਸਾਡੇ ਪੁਰੋਹਿਤ ਨੇ, ਸਾਡੇ ਭਾਈ ਸਾਹਿਬ ਨੇ, ਸਾਡੇ ਮੌਲਵੀ ਸਾਹਿਬ ਨੇ, ਉਹੀ ਮੇਰੇ ਲਈ ਅਰਦਾਸਾਂ ਕਰਦੇ ਆ ਤੇ ਘਰ ਘਰ ਮੈਨੂੰ ਪਹੁੰਚਾ ਰਹੇ ਨੇ।
ਲੁਧਿਆਣਾ ਦੇ ਪੱਛਮੀ ਚੋਣਾਂ ਵਾਸਤੇ ਜਿਹੜਾ ਕਾਫੀ ਭਾਰੀ ਜੰਗ ਜਿਹੜੀ ਇਸ ਸਮੇਂ ਚੱਲਦੀ ਪਈ ਹੈ, ਮਾਹੌਲ ਪੂਰਾ ਭਖਿਆ ਹੋਇਆ ਤੇ ਨਾਲ ਦੀ ਨਾਲ ਜਿਹੜੇ ਕਿ ਆਜ਼ਾਦ ਉਮੀਦਵਾਰ ਵੀ ਖੜੇ ਹੋ ਰਹੇ ਨੇ। ਸਾਡੇ ਨਾਲ albert dua ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜਿੱਥੇ ਸਾਰੀ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ, ਇਹ ਇਕੱਲੇ ਜਿਹੜੇ ਸਾਹਣ ਬਣ ਕੇ ਪੱਛਮੀ ਇਲਾਕੇ ਨੂੰ ਜਿਹੜਾ ਕਿ ਇਸ ਸਮੇਂ ਕੈਂਪੇਨ ਕਰ ਰਹੇ ਨੇ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਤੇ ਬੱਸੀ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਹਮੇਸ਼ਾ ਜਨਤਾ ਦੇ ਮੁੱਦੇ ਮੇਰੇ ਕੋਲ ਲੈ ਕੇ ਆਉਂਦੇ ਤਾਂ ਉਹਨਾਂ ਦੇ ਹੱਲ ਕਰਾਉਣ ਦੇ, ਉਹਨਾਂ ਤੱਕ ਆਵਾਜ਼ ਪਹੁੰਚਾਉਣ ਦੇ ਮੇਰੇ ਮਦਦਗਾਰ ਸਹਾਇਕ ਬਣਦੇ ਹੋ। ਤੁਹਾਡਾ ਧੰਨਵਾਦ।
ਤੇ ਸਰ, ਇਸ ਵਾਰੀ ਜਿਵੇਂ ਪੱਛਮੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਲੁਧਿਆਣੇ ਦੇ ਵਿੱਚ, ਤੇ ਤੁਸੀਂ ਐਤਕੀ ਜਿਹੜੀ ਨੋਮੀਨੇਸ਼ਨ ਵੀ ਭਰੀ ਹੈ, ਤੇ ਜਿਹੜਾ ਇਸ ਵਾਰੀ ਕਿਸ ਤਰੀਕੇ ਦਾ ਰਹੇਗਾ ਮਾਹੌਲ ਸਾਰਾ, ਕਿਉਂਕਿ ਸਮਾਂ ਕਾਫੀ ਘੱਟ ਹੈ ਕੈਂਪੇਨ ਵਾਸਤੇ ਤੇ ਏਰੀਆ ਕਾਫੀ ਜ਼ਿਆਦਾ ਵੱਡਾ।
ਹਾਂਜੀ, ਇਹ ਏਰੀਆ ਉਹਨਾਂ ਲਈ ਵੱਡਾ ਹੋ ਸਕਦਾ ਹੈ ਜਿਨ੍ਹਾਂ ਨੂੰ ਇਹ ਏਰੀਏ ਦਾ ਨਹੀਂ ਪਤਾ, ਜਿਹੜੇ ਲੋਕ ਏਰੀਏ ਨੂੰ ਨਹੀਂ ਜਾਣਦੇ। ਇਹ ਮੇਰਾ ਜਨਮ ਸਥਲ ਹੈ, ਮੇਰੀ ਪਰਵਰਿਸ਼ ਇੱਥੇ ਹੋਈ ਆ ਤੇ ਮੈਂ ਰਹਿਣਾ ਵੀ ਇੱਥੇ ਹੀ ਰਿਹਾ ਵੀ ਇਹ ਨਹੀਂ ਮੈਂ ਕਦੀ ਵਿਦੇਸ਼ ਚਲੇ ਗਿਆ, ਕਦੀ ਮੈਂ ਚੰਡੀਗੜ੍ਹ ਚਲ ਗਿਆ ਜਾਂ ਕਦੀ ਮੈਂ ਦਿੱਲੀ ਚਲ ਗਿਆ ਜਾਂ ਗੁੜਗਾਉਂ ਚਲ ਗਿਆ। ਇੱਥੇ ਹੀ ਰਹੇ ਹਾਂ, ਇੱਥੇ ਹੀ ਰਹਿਣਾ ਤੇ ਇੱਥੇ ਦੇ ਲੋਕ ਮੇਰਾ ਪਰਿਵਾਰ ਹੈ। ਚਾਹੇ ਉਹ ਜਵੱਦੀ ਲਾ ਲਓ, ਚਾਹੇ ਸੁਨੇਤ ਲਾ ਲਓ, ਚਾਹੇ ਬਾੜੇਵਾਲ ਲਾ ਲਓ ਤੇ ਚਾਹੇ ਹੈਬੋਵਾਲ ਲਾ ਲਓ, ਚਾਹੇ ਰਾਜਪੁਰਾ ਲਾ ਲਓ ਬਸਤੀ, ਤੇ ਚਾਹੇ ਗਹਿਲੇਵਾਲ ਲਾ ਲਓ, ਚਾਹੇ ਮਹਾਲ ਬਗਾਤ ਲਾ ਲਓ, ਇਹ ਮੇਰੇ ਟਿਪਸ ਤੇ ਨੇ। ਕਾਰਾਬਾਰਾ ਲਾ ਲਓ, ਇਹ ਮੈਂ ਤੁਹਾਨੂੰ ਉਹ ਪਿੰਡਾਂ ਦੇ ਨਾਂ ਲੈ ਰਿਹਾ ਆ ਜਿਹੜੇ ਪਿੰਡ ਹੁਸੈਨਪੁਰ ਲਾ ਲਓ, ਇੱਕ ਹਸਨਪੁਰ ਉੱਧਰ ਹੈ, ਇੱਕ ਆਪਣੇ ਇੱਧਰ ਵੀ ਹੈ ਯੂਨੀਵਰਸਿਟੀ ਦੇ ਵਿੱਚ। ਇਹ ਉਹ ਪਿੰਡ ਨੇ ਜਿਹੜੇ ਸ਼ਹਿਰਾਂ ਦੇ ਵਿੱਚ ਤਬਦੀਲ ਹੋ ਚੁੱਕੇ ਆ। ਮੈਂ ਇੱਥੇ ਬਾਗ ਵੀ ਦੇਖੇ ਆ, ਮੂੰਗਫਲੀ ਦੇ ਖੇਤ ਵੀ ਦੇਖੇ ਆ ਤੇ ਮੈਂ ਇੱਥੇ ਉਹ ਪੰਛੀ ਦੇਖੇ ਆ ਜਿਹੜੇ ਕਲਪਨਾ ਦੇ ਵਿੱਚ ਅੱਜ ਕੱਲ੍ਹ ਹੁੰਦੇ ਨੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਜ ਵੀ ਉੱਡਦੇ ਨਜ਼ਰ ਆਏ ਆ ਤੇ ਇੱਥੇ ਹਰ ਤਰ੍ਹਾਂ ਦਾ ਪੰਛੀ, ਮੋਰ ਵੀ ਇੱਥੇ ਹੁੰਦੇ ਸੀ ਵੀ ਕੋਈ ਐਸਾ ਪੰਛੀ ਨਹੀਂ ਤੇ ਕੋਈ ਐਸਾ ਜਾਨਵਰ ਨਹੀਂ ਜਿਹੜਾ ਇੱਥੇ ਨਹੀਂ ਹੁੰਦਾ ਸੀ। ਇੱਥੇ ਭਾਈਚਾਰਕ ਸਾਂਝ ਵੀ ਦੇਖੀ ਹੈ ਤੇ ਕ੍ਰਿਸਚਨਾਂ ਦੇ ਘਰੇ ਆਰਤੀ ਵੀ ਦੇਖੀ ਹੈ ਤੇ ਸਿੱਖਾਂ ਦੇ ਘਰੇ ਅਸੀਂ ਪ੍ਰੇਅਰ ਵੀ ਦੇਖੀ ਹੈ। ਇਹ ਉਹ ਮੁਲਕ ਹੈ, ਇਹ ਉਹ ਕਸਬਾ ਆ, ਇਹ ਉਹ ਸੂਬਾ ਆ, ਇਹ ਕੌਂਸਟੀਚੁਐਂਸੀ ਹੈ। ਮੇਰੇ ਲਈ ਇਹ ਕੌਂਸਟੀਚੁਐਂਸੀ ਵੱਡੀ ਨਹੀਂ ਹੈ, ਮੇਰਾ ਇਹ ਪਰਿਵਾਰ ਹੈ। ਜੇ ਸਰਾਭਾ ਨਗਰ ਮਾਡਲ ਟਾਊਨ ਐਕਸਟੈਂਸ਼ਨ ਦੀ ਗੱਲ ਕਰੀਏ, ਉੱਥੇ ਮੇਰਾ ਪਰਿਵਾਰ ਹੈ। ਜੇ ਅਸੀਂ ਸੁਨੇਤ ਰਣਧੀਰ ਸਿੰਘ ਨਗਰ ਦੀ ਗੱਲ ਕਰੀਏ, ਉਹ ਮੇਰਾ ਪਰਿਵਾਰ ਹੈ। ਰਾਜਗੁਰੂ ਨਗਰ ਮੇਰਾ ਪਰਿਵਾਰ ਹੈ, ਸੁਨੇਤ ਮੇਰਾ ਪਰਿਵਾਰ ਹੈ, ਸ਼ਹੀਦ ਭਗਤ ਸਿੰਘ ਨਗਰ ਮੇਰਾ ਪਰਿਵਾਰ ਆ, ਜਿੱਥੇ ਮੈਂ ਪੰਜਾਬ ਮਾਤਾ ਨਗਰ ਬੈਠਾ, ਇਹ ਤਾਂ ਹੈ ਹੀ ਮੇਰਾ ਪਰਿਵਾਰ। ਵਿਸ਼ਾਲ ਨਗਰ, ਵਿਕਾਸ ਨਗਰ, ਕਿਹੜੇ ਕਿਹੜੇ ਨਗਰ ਤੁਹਾਨੂੰ ਗਿਣਾਦਾ ਜਿਹੜੇ ਮੇਰੇ ਟਿਪਸ ਦੇ ਉੱਤੇ ਨੇ। ਇਸ ਲਈ ਇਹ ਸਾਰਾ ਹੀ ਹਲਕਾ ਮੇਰਾ ਪਰਿਵਾਰ ਹੈ। ਗੋਪਾਲ ਨਗਰ ਹੋ ਗਿਆ, ਰਿਸ਼ੀ ਨਗਰ ਹੋ ਗਿਆ, XYZ block ਹੋ ਗਿਆ, ਰਾਜਪੁਰਾ ਬਸਤੀ ਹੋ ਗਈ, ਟੈਗੋਰ ਨਗਰ ਹੋ ਗਿਆ, ਇਹ ਸਾਰੇ ਏਰੀਏ ਮੇਰੇ ਟਿਪਸ ਤੇ ਨੇ ਤੇ ਮੈਂ ਇਹਨਾਂ ਲਈ ਨਵਾਂ ਨਹੀਂ ਤੇ ਇਹ ਮੇਰੇ ਲਈ ਨਵੇਂ ਨਹੀਂ ਹੈ। ਮੇਰੀ ਕੰਪੇਨ ਜਾਰੀ ਹੈ ਤੇ ਹੁਣ ਤਾਂ ਸਿਰਫ ਅੱਜ ਚੋਣ ਨਿਸ਼ਾਨ ਉਹਨਾਂ ਤੱਕ ਪਹੁੰਚਾਉਣ ਦੀ ਤਿਆਰੀ ਹੈ।
ਤੇ ਮਤਲਬ ਮੈਂ ਗੱਲ ਕਰੂੰਗਾ, ਤੁਸੀਂ ਸਾਰੀ ਭੂਮੀ ਨਾਲ ਵਾਕਿਫ ਹੋ ਵੀ ਸਾਰਾ ਤੁਹਾਨੂੰ ਏਰੀਆ ਦਾ ਪਤਾ ਲੁਧਿਆਣੇ ਦਾ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਲੋਕ ਕਿਸ ਤਰੀਕੇ ਨਾਲ ਭਰਵਾਂ ਹੁੰਗਾਰਾ ਦੇ ਰਹੇ ਨੇ, ਕਿਉਂਕਿ ਇਲੈਕਸ਼ਨ ਦੇ ਵਿੱਚ ਖੜ੍ਹੇ ਹੋ, ਬਾਕੀ ਜਿੱਥੇ ਸਾਰੀ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ, ਵੱਡੇ ਸਾਰੇ ਲੀਡਰ ਸਾਹਿਬਾਨ ਉਹਨਾਂ ਦੇ ਪਹੁੰਚ ਰਹੇ ਨੇ, ਤੁਹਾਡੇ ਵੱਲੋਂ ਕਿਸ ਤਰੀਕੇ ਦਾ ਪ੍ਰਚਾਰ ਇਸ ਸਮੇਂ ਚੱਲਦਾ?
ਮੇਰੇ ਵੱਲੋਂ ਤਾਂ ਇਹ ਪ੍ਰਚਾਰ ਹੈ ਜੀ, ਜਿਹੜੇ ਮੈਨੂੰ ਪਿਆਰ ਕਰਨ ਵਾਲੇ ਆ, ਜਿਹੜੇ ਮੇਰੇ ਬਚਪਨ ਤੋਂ ਨਾਲ ਰਹੇ ਆ, ਮੇਰੇ ਭੈਣ ਭਰਾ ਨੇ, ਮੇਰੇ ਰਿਸ਼ਤੇਦਾਰ ਨੇ, ਸਾਡੇ ਪਾਸਵਾਨ ਨੇ, ਸਾਡੇ ਪੁਰੋਹਿਤ ਨੇ, ਸਾਡੇ ਭਾਈ ਸਾਹਿਬ ਨੇ, ਸਾਡੇ ਮੌਲਵੀ ਸਾਹਿਬ ਨੇ, ਉਹੀ ਮੇਰੇ ਲਈ ਅਰਦਾਸਾਂ ਕਰਦੇ ਆ ਤੇ ਘਰ ਘਰ ਮੈਨੂੰ ਪਹੁੰਚਾ ਰਹੇ ਨੇ ਤੇ ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੇ ਜਿਹੜੀਆਂ ਮੀਟਿੰਗਾਂ ਮੇਰੇ ਤੋਂ ਬਗੈਰ ਹੀ ਮੈਨੂੰ ਟਾਈਮ ਦਿੰਦੇ ਆ ਵੀ ਅੱਜ ਮੀਟਿੰਗ ਜਵਾਹਰ ਨਗਰ ਕੈਂਪ ਹੈ, ਅੱਜ ਬਾੜੇਵਾਲ ਹੈ, ਅੱਜ ਰਿਸ਼ੀ ਨਗਰ ਹੈ, ਅੱਜ ਹੈਬੋਵਾਲ ਹੈ, ਅੱਜ ਸ਼ਾਮ ਨਗਰ ਹੈ, ਅੱਜ ਮਾਡਲ ਗ੍ਰਾਮ ਹੈ, ਅੱਜ ਰਣਧੀਰ ਸਿੰਘ ਨਗਰ ਹੈ, ਅੱਜ ਸੀਰੀਆ ਕਲੋਨੀ ਹੈ, ਅੱਜ ਵਿਸ਼ਾਲ ਨਗਰ ਹੈ, ਅੱਜ ਕੰਚਨ ਕਲੋਨੀ ਹੈ, ਪ੍ਰੋਫੈਸਰ ਕਲੋਨੀ ਹੈ, ਹਰ ਇੱਕ ਥਾਂ ਫਰੈਂਡਸ ਕਲੋਨੀ, ਆਪ ਮੀਟਿੰਗਾਂ ਰੱਖ ਕੇ ਮੈਨੂੰ ਬੁਲਾ ਰਹੇ ਹੈ ਤੇ ਜਲਦੀ ਬੁਲਾ ਰਹੇ ਵੀ ਆਓ ਡੋਰ ਟੂ ਡੋਰ ਚੱਲੀਏ।
ਏਜੰਡਾ ਇਸ ਵਾਰ ਕਿਸ ਤਰੀਕੇ ਦਾ ਰਹਿਣ ਵਾਲਾ ਹੈ? ਕਿਉਂਕਿ ਬਾਕੀ ਸਾਰੀਆਂ ਪਾਰਟੀਆਂ ਵੱਖ-ਵੱਖ ਦਾਅਵੇ ਕਰ ਰਹੀਆਂ ਨੇ, ਤੁਹਾਡੇ ਵੱਲੋਂ ਏਜੰਡਾ ਕਿਸ ਤਰੀਕੇ ਦਾ ਸੀ?
ਮੇਰੇ ਵੱਲੋਂ ਤਾਂ ਉਹੀ ਹੈ ਜੀ, ਮੁੱਢਲੀਆਂ ਜੋ ਪ੍ਰੋਬਲਮਸ ਨੇ, ਜਿਹੜੀਆਂ ਜ਼ਮੀਨ ਦੇ ਨਾਲ ਜੁੜੀਆਂ ਪ੍ਰੋਬਲਮਸ ਨੇ, ਉਹਨਾਂ ਦਾ ਮੈਂ ਹੱਲ ਕਰਾਉਣਾ ਆ। ਮੇਰੀ ਕਨਸਟੀਚੁਐਂਸੀ ਦੇ ਵਿੱਚ ਮੈਨੂੰ ਆਪਣੀ ਤਾਕਤ ਬਣਾ ਕੇ ਲੈ ਕੇ ਆਉਣਗੇ ਤਾਂ ਮੈਂ ਸੇਵਾ ਇਸ ਤਰੀਕੇ ਨਾਲ ਕਰੂੰਗਾ। ਜਿਹੜੇ ਅੱਜ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਜਿੰਨੇ ਵੀ ਮੈਂ ਤੁਹਾਨੂੰ ਗੱਲ ਕਰਾਂ ਕੈਂਡੀਡੇਟ ਖੜ੍ਹੇ ਆ, ਉਹ ਆ ਕੇ ਮੇਰੇ ਨਾਲ ਡਿਬੇਟ ਕਰਨ, ਕੀ ਉਹਨਾਂ ਦੇ ਘਰ ਦੇ ਆਲੇ ਦੁਆਲੇ ਚੈਨ ਸਨੈਚਿੰਗ ਨਹੀਂ ਹੋ ਰਹੀ? ਕੀ ਉਹਨਾਂ ਦੇ ਘਰ ਦੇ ਆਲੇ ਦੁਆਲੇ ਡਰੱਗਸ ਨਹੀਂ ਵਿਕ ਰਹੀ? ਕੀ ਉਹਨਾਂ ਦੇ ਘਰ ਡਰੱਗ ਐਡਿਕਟ ਨਹੀਂ ਹੈਗੇ? ਕੀ ਉਹ ਕਿਹੜੇ ਤਰੀਕੇ ਦੇ ਨਾਲ ਦਾਅਵੇਦਾਰੀ ਕਰ ਰਹੇ ਆ? ਸਰਕਾਰਾਂ ਭੋਗ ਚੁੱਕੇ ਆ ਤੇ ਝੂਠ ਦਾ ਠੇਕਾ ਹੀ ਲੈ ਲਿਆ ਵੀ ਵੋਟਰ ਇਹ ਨਾ ਸਮਝਣ ਵੀ ਵੋਟਰ ਮੂਰਖ ਹੈ। ਵੋਟਰ ਬਹੁਤ ਸਮਝਦਾਰ ਹੋ ਚੁੱਕਿਆ ਆ। ਇਹਨਾਂ ਨੂੰ ਐਂ ਲੱਗਦਾ ਵੀ ਇੱਥੇ ਇੰਡਸਟਰੀਲਿਸਟ ਨੇ। ਇੰਡਸਟਰੀਲਿਸਟ ਨਾਲ ਮੈਂ ਤੁਹਾਡੇ ਰਾਹੀਂ ਵਾਅਦਾ ਕਰਦਾ ਆ, ਟੈਕਸ ਜਾਇਜ਼ ਹੋਊ, ਲੱਗੂ, ਕੋਈ ਉਹਨਾਂ ਨੂੰ ਤੰਗ ਨਹੀਂ ਕਰੇਗਾ। ਅੱਜ ਇਹ ਸਿਰਫ ਉਹਨਾਂ ਨੂੰ ਬਲੈਕਮੇਲ ਕਰਦੇ ਨੇ, ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਵੋਟਾਂ ਹਟਾਉਣਾ ਚਾਹੁੰਦੇ ਆ। ਇੱਕ ਵਾਰੀ ਥੋੜ੍ਹੇ ਜਿਹੇ ਕਾਇਮ ਹੋਵੋ ਮੇਰੇ ਭਰਾਵੋ ਤੇ ਦੇਖੋ ਦੁਬਾਰਾ ਤੁਹਾਡੇ ਵੱਲ ਕੋਈ ਝਾਕ ਵੀ ਜਾਵੇ। ਇਹ ਵਾਅਦਾ ਕਰਦਾ ਹੈ ਤੁਹਾਡਾ ਭਰਾ ਤੁਹਾਡੇ ਨਾਲ। ਫਿਰ ਡਰੱਗਸ ਦੀ ਗੱਲ ਕਰੀਏ, ਈਵ ਟੀਜ਼ਿੰਗ ਦੀ ਗੱਲ, ਜਿਹੜੇ ਮੈਨੂੰ ਬਚਪਨ ਤੋਂ ਜਾਣਦੇ ਆ ਉਹਨਾਂ ਨੂੰ ਪਤਾ ਸੀ ਕਿ ਐਲਬਰਟ ਈਵ ਟੀਜ਼ਿੰਗ ਦੇ ਬਹੁਤ ਜ਼ਿਆਦਾ ਖਿਲਾਫ ਹੈ, ਮਸਕਰੀਆਂ ਦੇ ਖਿਲਾਫ ਹੈ। ਇਹ ਪੂਰੇ ਹਲਕੇ ਦੇ ਵਿੱਚ ਕੋਈ ਕਿਸੇ ਨੂੰ ਤੰਗ ਕਰ ਗਿਆ, ਕੋਈ ਇੱਥੇ ਨਸ਼ਾ ਵੇਚ ਗਿਆ ਤਾਂ ਉਹਦੇ ਲਈ ਐਲਬਰਟ ਜ਼ਿੰਮੇਵਾਰ ਹੋਊ, ਉਹਦੇ ਲਈ ਪੁਲਿਸ ਨਹੀਂ ਜ਼ਿੰਮੇਵਾਰ ਹੋਊ। ਰੁਜ਼ਗਾਰ ਜੇ ਸਰਕਾਰ ਜਿੰਨਾ ਕੁ ਦੇ ਸਕਦੀ ਉਹ ਦੇਗੀ, ਪਰ ਮੈਂ ਜਨਰੇਟ ਕਰਕੇ ਦਊਂਗਾ। ਬਹੁਤ ਅੱਛੀਆਂ ਪਾਲਿਸੀਆਂ ਨੇ ਮੇਰੇ ਦੋਸਤ, ਮੇਰੇ NGOs, think tanks ਕੋ ਵੀ ਅਸੀਂ ਇਸ ਤਰੀਕੇ ਨਾਲ ਜਨਰੇਟ ਕਰਾਂਗੇ ਬਿਜ਼ਨਸ ਤਾਂ ਕਿ ਹਰ ਘਰ ਦੀ, ਹਰ ਜਨ ਦੀ, ਯਾਨੀ ਕਿ ਹਰ ਬੇਰੁਜ਼ਗਾਰ ਦੀ ਆਮਦਨ 60,000 ਤੋਂ 1 ਲੱਖ ਰੁਪਇਆ ਪ੍ਰਤੀ ਮਹੀਨਾ ਹੋਵੇ। ਇਸ ਲਈ ਮੈਂ ਉਹ ਨੌਜਵਾਨਾਂ ਨੂੰ ਵਾਅਦਾ ਨਹੀਂ ਕਰਦਾ, ਉਹਨਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਦਾ ਕਿ ਮੈਂ ਸਰਕਾਰੀ ਨੌਕਰੀ ਦਵਾਊਂਗਾ, ਪਰ ਜਿਹੜਾ ਮੇਰੀ ਕਨਸਟੀਚੁਐਂਸੀ ਦਾ ਹੋਏਗਾ ਉਹਨੂੰ ਮੈਂ ਜ਼ਰੂਰ 60,000 ਤੋਂ 1 ਲੱਖ ਦੀ ਆਮਦਨ ਵਾਲਾ ਬਿਜ਼ਨਸ ਕਰਾ ਕੇ ਦਊਂਗਾ। ਵੀ ਇਸ ਤਰੀਕੇ ਨਾਲ ਕੰਮ ਹੁੰਦੇ ਆ। ਇਹੀ ਕੰਮ ਹੈ ਸਾਡੇ ਆਲੇ ਦੁਆਲੇ। ਅੱਜ ਜੇ ਗੱਲ ਕਰੀਏ, ਉਹ ਆਊਟਸੋਰਸ 'ਤੇ ਲੱਗਦੇ ਨੇ ਨੌਜਵਾਨ, 30-35 ਹਜ਼ਾਰ ਉਹਨਾਂ ਦੀ ਤਨਖਾਹ ਹੁੰਦੀ ਆ, 17,000 ਦਿੱਤੀ ਜਾਂਦੀ, ਬਾਕੀ ਠੱਗ ਜਾਂਦੇ ਆ। ਇਸ ਲਈ ਇਹ ਠੱਗੀਆਂ ਤੋਂ ਬਚਾਉਣ ਨੂੰ ਸਮਾਜ ਨੂੰ ਮੈਂ ਆਉਣਾ ਆ, ਉਹਨਾਂ ਦੀ ਮੁੱਢਲੀ ਸਹਾਇਤਾ ਕਰਨ ਦੇ ਲਈ ਆਉਣਾ ਆ। ਬਹੁਤ ਸਾਰੇ ਮੈਨੀਫੈਸਟੋ 'ਚ ਪਲਾਨ ਨੇ, ਉਹ 7 ਤਰੀਕ 7 ਵਜੇ ਮੈਂ ਲਾਈਵ ਆ ਕੇ ਤੁਹਾਡੇ ਨਾਲ ਸਾਂਝੇ ਕਰੂੰਗਾ ਤੇ ਮੈਂ ਚਾਹੂੰਗਾ ਕਿ ਉਹ ਲਾਈਵ ਤੁਸੀਂ ਚੱਕੋ ਤੇ ਉਹਨੂੰ ਮੇਰੇ ਵੋਟਰਾਂ ਤੱਕ ਪਹੁੰਚਾਓ ਤਾਂ ਕਿ ਉਹ ਜਾਣ ਸਕਣ ਕਿ ਐਲਬਰਟ ਕੀ ਮੈਨੀਫੈਸਟੋ ਲੈ ਕੇ ਆ ਰਿਹਾ ਹੈ। ਮੈਂ ਜ਼ਿਆਦਾ ਕੁਛ ਨਹੀਂ, ਮੁੱਢਲੀਆਂ ਜੋ ਜ਼ਰੂਰਤਾਂ ਨੇ ਉਹੀ ਪੂਰੀਆਂ ਕਰੂੰਗਾ। ਅੱਜ ਅਨਪਲੈਨਡ ਓਵਰਬ੍ਰਿਜ ਬਣੇ ਹੋਏ ਨੇ, ਅਨਪਲੈਨਡ ਅੰਡਰਪਾਸ ਬਣੇ ਹੋਏ ਨੇ। ਕੱਲ੍ਹ ਸ਼ਾਇਦ ਜੇ ਮੈਨੂੰ ਟਾਈਮ ਲੱਗਿਆ ਕੰਪੇਨ 'ਚੋਂ, ਮੈਂ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰੂੰਗਾ ਤੇ ਮੈਂ ਦਿਖਾਊਂਗਾ, ਨਾ ਅਕਾਲੀ ਦਲ ਕਰ ਸਕਿਆ, ਨਾ ਕਾਂਗਰਸ ਕਰ ਸਕੀ। ਡਿਵੈਲਪਮੈਂਟ ਦੇ ਨਾਂ ਤੇ ਠੱਗ ਰਹੇ ਨੇ।
ਅਸੀਂ ਸ਼ੁਰੂ ਤੋਂ ਵੇਖਦੇ ਆਏ ਵੀ ਜਦੋਂ ਵੀ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਹੁੰਦੀ, ਸਭ ਤੋਂ ਪਹਿਲਾਂ ਪਹੁੰਚਦੇ ਹੋ। ਜੇਕਰ ਤੁਹਾਨੂੰ ਖੁਦ ਵੀ ਪਤਾ ਲੱਗਦਾ, ਤੁਸੀਂ ਆਪ ਉੱਥੇ ਪਹੁੰਚਦੇ ਹੋ, ਮਸਲੇ ਹੱਲ ਕਰਾਉਂਦੇ ਹੋ। ਤੇ ਹੁਣ ਕਿਸ ਤਰੀਕੇ ਨਾਲ ਰਹੇਗਾ? ਕਿਉਂਕਿ ਜਦੋਂ ਸੱਤਾ ਦੇ ਵਿੱਚ ਆ ਜਾਓਗੇ, ਪਾਵਰ ਹੱਥ ਦੇ ਵਿੱਚ ਹੋਏਗੀ, ਫਿਰ ਲੋਕਾਂ ਦਾ ਭਲਾ ਕਿਸ ਤਰੀਕੇ ਨਾਲ ਕਰੋਗੇ?
ਫਿਰ ਤਾਂ ਭਲਾ ਆਪਣੇ ਆਪ ਹੀ ਹੋਈ ਜਾਣਾ। ਉਹਨਾਂ ਨੇ ਕਹਿਣਾ ਮੈਂ ਐਲਬਰਟ ਦਾ ਵੋਟਰ ਹਾਂ, ਮੈਂ albert dua ਆ, ਕਿਉਂਕਿ ਮੈਂ ਪਾਲਿਸੀ ਇਹ ਚਲਾ ਦੇਣੀ ਹੈ, ਜਿਹੜਾ ਵੈਸਟ ਕਨਸਟੀਚੁਐਂਸੀ ਦਾ ਵੋਟਰ ਆ ਉਹੀ ਐਮਐਲਏ ਆ। ਜਿਹੜਾ ਵੈਸਟ ਕਨਸਟੀਚੁਐਂਸੀ ਦਾ ਵੋਟਰ ਹੈ ਉਹਦੀ ਸਿੱਧੀ ਅਪਰੋਚ ਹੈ ਤੇ ਮੈਂ ਪੀਏ ਨਹੀਂ ਰੱਖਣੇ, ਨਾ ਮੈਂ ਸੈਕਟਰੀ ਰੱਖਣੇ, ਡਾਇਰੈਕਟ ਸਿੱਧੀ ਮੇਰੇ ਨਾਲ ਗੱਲ ਕਰੋ, ਸਿੱਧੀ ਮੇਰੇ ਨਾਲ ਪਹੁੰਚ ਕਰੋ ਤੇ ਆਉਣ ਦੀ ਉਡੀਕਣ ਦੀ ਜ਼ਰੂਰਤ ਨਹੀਂ ਹੈ। ਅਗਰ ਜਿੱਦਾਂ ਪੈਟਰੋਲਿੰਗ ਦੀ ਗੱਲ ਚੱਲਦੀ ਸੀ ਪੁਰਾਣੇ ਅਫਸਰਾਂ ਦੇ ਟਾਈਮ ਦੇ ਉੱਤੇ, ਤੇ ਮੈਂ ਖੁਦ ਹੀ ਉੱਥੇ ਪਹੁੰਚ ਜਾਇਆ ਕਰਨਾ। ਕੋਈ ਕੰਪਲੇਂਟ ਦੀ ਗੱਲ ਨਹੀਂ, ਕੰਪਲੇਂਟ ਲੈਣ ਵੀ ਤੇ ਹੱਲ ਵੀ ਮੈਂ ਕਰਾਊਂਗਾ, 48 ਘੰਟੇ ਦੇ ਵਿੱਚ ਕਰਾਊਂਗਾ। ਜਿਹੜੀ ਤਾਂ ਨਾਲ ਦੀ ਨਾਲ ਹੋਣ ਵਾਲੀ ਹੈ ਉਹ ਨਾਲ ਦੀ ਨਾਲ ਹੋਏਗੀ ਤੇ ਜਿਹੜੀ 48 ਘੰਟੇ 'ਚ ਹੋਣ ਵਾਲੀ ਉਹ 48 ਘੰਟੇ 'ਚ ਹੋਏਗੀ। ਇਸ ਲਈ ਨਾਲ ਦੀ ਨਾਲ ਉਸੇ ਪਲ ਹੱਲ ਹੋਣਗੇ। ਆਸ ਉਮੀਦ ਜਿਹੜੀ ਟੁੱਟ ਚੁੱਕੀ ਹੈ ਵੋਟਰ ਦੀ, ਨੋਟਾ ਤੇ ਕਦੀ ਬਟਨ ਨਹੀਂ ਦੱਬਿਆ ਗਿਆ ਸੀ, ਅੱਜ ਨੋਟਾ ਦੱਬਿਆ ਜਾਂਦਾ। ਮੈਂ ਉਸੇ ਆਸ ਨੂੰ ਜਗਾਉਣ ਤੇ ਉਹਨਾਂ ਦਾ ਹੱਕ ਦਿਵਾਉਣ ਦੇ ਲਈ ਆਇਆ ਹਾਂ ਤੇ ਹੱਕ ਦਿਵਾਊਂਗਾ, ਲੋਕਤੰਤਰ ਨੂੰ ਬਹਾਲ ਕਰੂੰਗਾ। ਹੈਲੋ, ਹਾਂਜੀ ਹਾਂਜੀ ਭਾਜੀ, ਭਾਜੀ ਮੈਂ ਨਾ ਇੱਕ ਇੰਟਰਵਿਊ ਤੇ ਸੀਗਾ, ਮੈਂ ਤੁਹਾਨੂੰ ਬੈਕ ਕਾਲ ਕਰ ਲਾਂ? ਆ thank you, thank you. ਹਾਂਜੀ, ਤੁਰਹੀ ਮਿਲੀ ਹੈ ਜੀ ਵੀ ਇਹ ਗੂੰਗੇ ਬੋਲਿਆਂ ਦਾ ਇਲਾਜ ਕਰਨ ਦੇ ਲਈ ਤੁਰਹੀ, thank you.
ਤਾਂ ਦੁਆ ਸਾਹਿਬ, ਚੱਲਦੇ ਇੰਟਰਵਿਊ ਵਿੱਚ ਵੀ ਫੋਨ ਨਹੀਂ ਕੱਟ ਰਹੇ, ਵੀ ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਵੀ ਵੱਡੇ ਮੰਤਰੀ ਫੋਨ ਪਹਿਲਾਂ ਹੀ ਸਾਈਡ 'ਤੇ ਸਾਇਲੈਂਟ ਕਰਕੇ ਰੱਖ ਦਿੰਦੇ, ਤੁਸੀਂ ਚੱਲਦੇ ਇੰਟਰਵਿਊ ਵਿੱਚ ਵੀ ਫੋਨ ਚੱਕ ਰਹੇ ਹੋ ਤੇ ਨਾਲੇ ਆਪਣਾ ਜਿਹੜਾ ਚੋਣ ਨਿਸ਼ਾਨਾ ਉਹ ਵੀ ਦੱਸ ਰਹੇ ਹੋ। ਕਿਸ ਤਰੀਕੇ ਨਾਲ ਵੇਖਦੇ ਹੋ ਵੀ ਲੋਕਾਂ ਦਾ ਪਿਆਰ ਮਿਲ ਰਿਹਾ?
ਮੈਂ ਤੁਹਾਨੂੰ ਜਿਹੜੀ ਪਹਿਲਾਂ ਗੱਲ ਦੱਸੀ ਵੀ ਮੈਨੂੰ ਕੰਪੇਨ ਕਰਨ ਦੀ ਜ਼ਰੂਰਤ ਨਹੀਂ, ਕੰਪੇਨ ਉਹ ਆਪ ਕਰ ਰਹੇ ਨੇ, ਆਪ ਮੀਟਿੰਗਾਂ ਭਰਾ ਰਹੇ ਤੇ ਉਹ ਤਾਂ ਉਡੀਕ ਰਹੇ ਸੀਗੇ ਵੀ ਚੋਣ ਨਿਸ਼ਾਨ ਕਦੋਂ। ਅੱਜ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਚੋਣ ਨਿਸ਼ਾਨ ਮਿਲ ਗਏ ਆ, ਕਿਉਂਕਿ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਭ ਨੂੰ ਪਤਾ ਹੀ 5 ਤਰੀਕ ਚੋਣ ਮਿਲਣੇ। ਇਹ ਚੋਣ ਨਿਸ਼ਾਨ ਮਿਲਣ ਤੋਂ ਪਹਿਲਾਂ ਰਿਊਮਰ ਉਡਾਏ ਗਏ ਬਹੁਤ ਜ਼ਿਆਦੇ ਵੀ ਐਲਬਰਟ ਨੇ ਇਲੈਕਸ਼ਨ ਨਹੀਂ ਲੜਨੇ, ਐਲਬਰਟ ਨੇ ਕਾਗਜ਼ ਨਹੀਂ ਭਰਨੇ। ਜਦੋਂ ਐਲਬਰਟ ਨੇ ਕਾਗਜ਼ ਭਰਤੇ, ਫੇਰ ਕਹਿੰਦੇ ਐਲਬਰਟ ਨੇ ਚੋਣ ਨਿਸ਼ਾਨ ਨਹੀਂ ਲੈਣਾ, ਪਹਿਲਾਂ ਹੀ ਬੈਕ ਕਰ ਜਾਣਾ। ਜਦੋਂ ਚੋਣ ਨਿਸ਼ਾਨ ਮਿਲ ਗਿਆ, ਹੁਣ ਹੁਣ ਕੀ ਪਾਲਿਸੀ ਹੋਏਗੀ? ਹਾਏ ਜੁਮਲੇਬਾਜ਼, ਮੈਨੂੰ ਐ ਲੱਗਦਾ ਸੀ ਅਸੀਂ ਪਹਿਲਾਂ ਆਜ਼ਾਦ ਹੈ, ਅੱਜ ਮੈਂ ਕੰਟੈਸਟ ਕਰਨ ਲੱਗਿਆ, ਹੁਣ ਆਜ਼ਾਦ ਹੋਇਆ। ਤੇ ਮੈਂ ਤੁਹਾਨੂੰ, ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ ਤੇ ਭਾਰਤ ਦੀ ਜਨਤਾ ਨੂੰ ਵੀ ਚਾਹਨਾ, ਆਜ਼ਾਦ ਹੋ ਕੇ ਆਜ਼ਾਦੀ ਮਾਣੋ। ਇਹਦਾ ਮਤਲਬ ਅਸੀਂ ਪਾਰਟੀਆਂ ਦੇ ਗੁਲਾਮ ਆ। ਉਹ ਕਹਿੰਦੇ ਜੀ ਇਹ ਪਾਰਟੀ ਵਰਕਰ ਹੈ। ਵਰਕਰ ਦਾ ਮਤਲਬ ਸਮਝਦੇ ਹੋ? ਨੌਕਰ। ਨੌਕਰ ਨਹੀਂ, ਮੈਨੂੰ ਸਾਥੀ ਚਾਹੀਦੇ ਆ, ਮੈਨੂੰ ਸਹਿਯੋਗੀ ਚਾਹੀਦੇ ਆ, ਮੈਨੂੰ ਪਰਿਵਾਰਿਕ ਮੈਂਬਰ ਚਾਹੀਦੇ ਆ, ਗੱਦਾਰ ਨਹੀਂ ਚਾਹੀਦੇ, ਚਾਪਲੂਸ ਨਹੀਂ ਚਾਹੀਦੇ, ਲਾਲਚੀ ਨਹੀਂ ਚਾਹੀਦੇ, ਜ਼ਮੀਨ ਨਾਲ ਜੁੜੇ, ਆਪਣੇ ਪਰਿਵਾਰਾਂ ਨਾਲ ਜੁੜੇ ਮੇਰੇ ਸਾਥੀ, ਸਾਥੀ ਹੀ ਹੋਵੋਗੇ, ਕਦੀ ਕੋਈ ਵਰਕਰ ਨਹੀਂ ਹੋਏਗਾ। ਇਹਦਾ ਇਤਿਹਾਸ ਗਵਾਹ ਆ। ਜਿਹੜਾ ਮੇਰੇ ਕੋਲ ਕੰਮ ਕਰਨ ਆਇਆ, ਉਹਨੇ ਆ ਕੇ ਕਿਹਾ ਮੈਨੂੰ ਨੌਕਰੀ ਰੱਖ ਲੈ। ਮੈਂ ਕਿਹਾ ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਕਿਸੇ ਨੂੰ ਨੌਕਰ ਰੱਖ ਸਕਾਂ। ਆ ਯਾਰ ਸਹਿਯੋਗੀ, ਜੇ ਦੋ ਰੋਟੀਆਂ ਮੈਂ ਖਾਊਂਗਾ, ਇੱਕ ਤੈਨੂੰ ਵੀ ਦਊਂਗਾ। ਇਹ ਸਾਰੇ ਗਵਾਹ ਆ। ਅੱਜ ਕਾਫੀ ਜਣਿਆਂ ਦੀਆਂ ਚਾਕਰੀਆਂ ਕਰ ਰਹੇ, ਮੈਂ ਉਹਨਾਂ ਨੂੰ ਵੀ ਕਹਿ ਰਿਹਾ, ਇਹ ਜਾਣਦੇ ਆ, ਉਹ ਨੌਕਰੀ ਲਈ ਆਏ ਸੀ ਤੇ ਯਾਰ ਬਣਾ ਕੇ ਰੱਖੇ ਆ। Thank you.
ਬਹੁਤ ਬਹੁਤ ਸ਼ੁਕਰੀਆ albert dua ਸਾਹਿਬ।
ਗਿੱਲ ਸਾਹਿਬ, ਧੰਨਵਾਦ ਤੁਹਾਡਾ।
ਤਾਂ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਇਰਾਦੇ ਬਿਲਕੁਲ ਸਾਫ਼ ਨੇ, ਨੇਕ ਨੇ, ਵੀ ਸਿਰਫ ਤੇ ਸਿਰਫ ਭਲਾ ਹੀ ਕਰਨਾ ਹੈ, ਵੀ ਕਿਸੇ ਨੂੰ ਖਾਣਾ ਨਹੀਂਗਾ, ਕਿਸੇ ਨੂੰ ਤੰਗ ਨਹੀਂ ਕਰਨਾ, ਸਿਰਫ ਤੇ ਸਿਰਫ ਭਲਾਈ ਕਰਨੀ ਹੈ। ਤੇ ਇਦਾਂ ਦੇ ਜੇਕਰ ਕੈਂਡੀਡੇਟ ਹੋਣ ਤਾਂ ਇਲਾਕੇ ਦਾ, ਕਨਸਟੀਚੁਐਂਸੀ ਦਾ ਕਿ ਭਲਾ ਨਾ ਹੋਵੇ, ਇਦਾਂ ਹੋ ਹੀ ਨਹੀਂ ਸਕਦਾ। ਤਾਂ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ albert dua ਜੀ ਨੂੰ ਜਿਤਾਓ ਤੇ ਆਪਣੇ ਜਿਹੜੇ ਵਧੀਆ ਕੰਮ ਹੁੰਦੇ ਹੋਏ ਦੇਖੋ। ਤਾਂ ਇਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.